ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੀ ਝੋਨੇ ਦਾ ਸਭ ਤੋਂ ਵੱਧ ਬੀਜ ਕਿਹੜਾ ਵਿਕ ਰਿਹਾ ਮਾਰਕੀਟ ਦੇ ਵਿੱਚ ਤੇ ਕਿਹੜਾ ਝੋਨਾ ਆਪਾਂ ਨੂੰ ਲਾਉਣਾ ਚਾਹੀਦਾ PR ਕਿਸਮਾਂ ਦੇ ਵਿੱਚ ਜਾਂ ਹਾਈਬ੍ਰਿਡ ਦੇ ਵਿੱਚ, ਇਸ ਬਾਰੇ ਪੂਰੀ ਗੱਲਬਾਤ ਅੱਗੇ ਆਪਾਂ ਕਰਾਂਗੇ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਗੱਲ ਕਰਦੇ ਹਾਂ ਜੀ ਝੋਨੇ ਦੇ ਬੀਜਾਂ ਦੀ, ਸ਼ੁਰੂ ਕਰਦੇ ਹਾਂ ਜਿਹੜੇ PR 126, 131, 128, 29, ਇਹ ਜਿੰਨੇ ਵੀ ਬੀਜ ਆ, ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਜਿਹੜਾ ਬੀਜ 126 ਤੇ PR 131 ਵਿਕ ਰਿਹਾ, ਜਿਹੜਾ ਵਾ ਜ਼ਿਆਦਾ ਏਰੀਏ ਦੇ ਵਿੱਚ ਪੰਜਾਬ ਦੇ ਲੱਗਣ ਜਾ ਰਿਹਾ ਵਾ। ਦੂਸਰੇ ਨੰਬਰ ਤੇ ਵਿਕ ਰਿਹਾ ਜੀ ਸੁਪਰੀਮ ਵਾਲਿਆਂ ਦਾ 110। 110 ਝੋਨਾ ਵੀ ਜਿਹੜਾ ਵਾ, ਉਹ ਵੀ ਜਿਹੜਾ ਵਾ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਵਿਕ ਰਿਹਾ। ਤੇ ਜੇ ਆਪਾਂ ਹਾਈਬ੍ਰਿਡ ਝੋਨੇ ਦੀ ਗੱਲ ਕਰ ਲਈਏ, ਜਿਹਦੀ ਬਲੈਕ ਹੋਣ ਡਈ ਹੈ, ਜਿਹੜਾ ਮਤਲਬ ਕਿ ਸਭ ਤੋਂ ਵੱਧ ਜਿਹੜਾ ਵਾ ਜ਼ਿਲ੍ਹਾ ਤਰਨਤਾਰਨ, ਅੰਮ੍ਰਿਤਸਰ, ਜੰਡਿਆਲਾ ਗੁਰੂ, ਜਿੱਥੇ ਜਿੱਥੇ ਵੀ ਸਬਜ਼ੀ ਦੀ ਲੱਗਦੀ ਆ, ਆਲੂ ਲੱਗਦੇ ਆ, ਸੁਲਤਾਨਪੁਰ ਹੋ ਗਿਆ, ਸ਼ਾਹਕੋਟ ਹੋ ਗਿਆ, ਇੱਧਰਲੇ ਏਰੀਏ ਦੇ ਵਿੱਚ ਜਿਹੜਾ ਵਾ ਸਭ ਤੋਂ ਵੱਧ ਬਲੈਕ ਹੋ ਰਹੀ ਹੈ ਜੀ ਸਾਵਾ ਵਾਲਿਆਂ ਦੀ 7301 ਤੇ 7501। ਸੋ ਬਹੁਤ ਮਹਿੰਗਾ ਵੀ ਵਿਕ ਰਿਹਾ ਬੀਜ ਉਹ। 7301 ਜਿਹੜਾ ਵਾ ਉਹਦਾ 2000 ਤੋਂ ਲੈ ਕੇ ਤੇ 2700-2800 ਰੁਪਏ ਤੱਕ 3 ਕਿਲੋ ਦੀ ਥੈਲੀ ਵਿਕੀ ਜਾ ਰਹੀ ਹੈ। ਜਿਹੜਾ ਵਾ ਆਪਣੀ ਮਰਜ਼ੀ ਦਾ ਰੇਟ ਜਿਹੜੇ ਆ ਉਹ ਦੁਕਾਨਦਾਰ ਲਾਉਣ ਡਿਆ, ਜਿਹਦੇ ਕੋਲ ਹੈਗਾ ਵਾ ਉਹ ਜਿਹੜਾ ਰੇਟ ਵੱਧ ਦੇ ਕੇ ਹੀ ਦਿੰਦਾ ਵਾ। ਸੋ ਇਹ ਵਿਕ ਇਸ ਕਰਕੇ ਜ਼ਿਆਦਾ ਰਿਹਾ ਕਿ ਪਿਛਲੀ ਵਾਰ ਇਹਦਾ ਝਾੜ ਜਿਹੜਾ ਵਾ ਬਹੁਤ ਵਧੀਆ ਰਿਹਾ ਸੀ, 38 ਕੁਇੰਟਲ ਤੱਕ ਝਾੜ, 38 ਤੋਂ 40 ਕੁਇੰਟਲ ਤੱਕ ਝਾੜ ਜਿਹੜਾ ਇਹਦਾ ਪਿਛਲੀ ਵਾਰ ਨਿਕਲਿਆ ਸੀਗਾ। ਸੋ ਜਿਹੜੇ ਕਿਸਾਨ ਸਬਜ਼ੀ ਨਹੀਂ ਲਾਉਂਦੇ, ਆਲੂ ਜਾਂ ਮਟਰ ਕੋਈ ਵੀ ਸਬਜ਼ੀ ਨਹੀਂ ਲਾਉਂਦੇ, ਉਹਨਾਂ ਨੂੰ ਜਿਹੜਾ ਵਾ PR 131 ਜਾਂ PR 126, 110, ਇਹ ਜਿਹੜੀਆਂ ਵੈਰਾਈਟੀਆਂ ਲਾਉਣੀਆਂ ਚਾਹੀਦੀਆਂ ਨੇ। ਤੇ ਜੇ ਤੁਸੀਂ ਸਬਜ਼ੀ ਲਾਉਣੀ ਆ, ਝਾੜ ਵੀ ਚੰਗਾ ਲੈਣਾ, ਫਿਰ ਤੁਹਾਨੂੰ ਪੈਸੇ ਖਰਚਣੇ ਪੈਣਗੇ 7301, ਜਾਂ ਜੇ ਤੁਹਾਨੂੰ 7501 ਮਿਲਦਾ ਤਾਂ ਉਹ ਬਹੁਤ ਵਧੀਆ ਝੋਨੇ ਆ। 7299 ਤੁਸੀਂ ਲਾ ਸਕਦੇ ਜੇ, ਸਾਵਾ 34 ਲਾ ਸਕਦੇ ਜੇ, ਇੱਕ ਇਹਨਾਂ ਦਾ ਪਹਿਲਾਂ ਆਇਆ ਸੀ ਸਾਵਾ 27, ਉਹ ਵੀ ਲਾ ਸਕਦੇ ਜੇ। ਸੋ ਇਹ ਸਾਰੀਆਂ ਵੈਰਾਈਟੀਆਂ ਹਾਈਬ੍ਰਿਡ ਦੇ ਵਿੱਚ ਆਉਂਦੀਆਂ। ਸੋ ਧੰਨਵਾਦ ਜੀ।